ਅੰਮ੍ਰਿਤਸਰ ਪੀਓ ਸਟਾਫ ਨੇ ਵੱਡੀ ਸਫਲਤਾ ਹਾਸਲ ਕਰਦਿਆਂ ਵੱਖ-ਵੱਖ ਮਾਮਲਿਆਂ ਵਿੱਚ ਚਾਰ ਪੀਓ ਨੂੰ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਪੀਓ ਸਟਾਫ ਦੇ ਇੰਚਾਰਜ ਹਰੀਸ਼ ਸ਼ਰਮਾ ਨੇ ਜਾਣਕਾਰੀ ਸਾਂਝੀ ਕੀਤੀ।
ਜਿਹੜੇ ਦੋ ਪੀਓ ਅਰੈਸਟ ਕੀਤੇ, ਉਹਨਾਂ ਦੀ ਡਿਟੇਲ ਇਸ ਪ੍ਰਕਾਰ ਹੈ ਜੀ। ਜਿਹੜਾ ਪਹਿਲਾ ਪੀਓ, ਉਹਦਾ ਨਾਮ ਹੈ ਜਗਜੀਤ ਸਿੰਘ ਇਲਿਸ ਅਮਨ, son of Harjinder Singh R O, ਵਾਸੀ ਮਰੱਬੇ ਵਾਲੀ ਗਲੀ, ਕ੍ਰਿਸ਼ਨਾ ਨਗਰ, ਤਰਨਤਾਰਨ ਰੋਡ, ਅੰਮ੍ਰਿਤਸਰ ਦਾ ਰਹਿਣ ਵਾਲਾ। ਇਹ ਹੈਗਾ ਜੀ ਅਹ, ਬਾ ਆਪਣਾ ਹੈਗਾ ਜੀ ਬਾ ਅਦਾਲਤ ਸ਼੍ਰੀ ਅਮਰਜੀਤ ਸਿੰਘ ਜੀਐਮਆਈਸੀ ਦੀ ਕੋਰਟ ਦੇ ਵਿੱਚੋਂ, ਅਹ, ਤੇ ਉਹਦੇ ਵਿੱਚੋਂ ਮੁਕੱਦਮਾ ਨੰਬਰ ਹੈਗਾ ਜੀ ਬਿਆਸੀ ਮਿਤੀ ਇੱਕ ਤਿੰਨ ਦੋ ਹਜ਼ਾਰ ਬਾਈ, ਅੰਡਰ ਸੈਕਸ਼ਨ ਚਾਰ ਸੌ ਬਵੰਜਾ, ਤਿੰਨ ਸੌ ਅੱਸੀ, ਤਿੰਨ ਸੌ ਤੇਈ, ਪੰਜ ਸੌ ਛੇ, ਚਾਰ ਸੌ ਅਠਤਾਲੀ, ਚਾਰ ਸੌ ਸਤਾਈ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਆਈਪੀਸੀ, ਥਾਣਾ ਬੀ ਡਿਵੀਜ਼ਨ ਦਾ ਮੁਕੱਦਮਾ। ਦੂਸਰਾ ਅਹ, ਮੁਲਜ਼ਮ ਹੈ, ਸੇਮ ਮੁਕੱਦਮਾ ਜੀ, ਇਹੋ ਮੁਕੱਦਮੇ ਦੇ ਵਿੱਚ ਉਹਦਾ ਨਾਮ ਹੈ ਕਵਲਜੀਤ ਸਿੰਘ ਇਲਿਸ ਸਾਗਰ, ਸਨ of ਹੈਗਾ ਜੀ ਜਸਵੰਤ ਸਿੰਘ ਆਰਓ, ਗਲੀ ਮਰੱਬੇ ਵਾਲੀ, ਤਰਨਤਾਰਨ ਰੋਡ, ਅੰਮ੍ਰਿਤਸਰ ਦਾ ਹੀ ਰਹਿਣ ਵਾਲਾ ਜੀ।